ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਤਾਂ ਦੋਸਤੋ, ਮੇਰਾ ਨਾਮ ਵਰਿੰਦਰ ਹੈ। ਮੈਂ ਸਵੇਰੇ ਸਵੇਰੇ ਆਫਿਸ ਨੂੰ ਜਾ ਰਿਹਾ ਸੀ। ਦਿਲ ਵਿੱਚ ਬੜੀ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਕੁਝ ਹੋਣ ਵਾਲਾ ਹੋਵੇ। ਮੈਂ ਆਪਣੇ ਮਾਤਾ-ਪਿਤਾ ਦਾ ਆਸ਼ੀਰਵਾਦ ਲਿਆ ਤੇ ਭੈਣ ਦੇ ਸਿਰ ਤੇ ਹੱਥ ਰੱਖਿਆ। ਆਪਣਾ ਲੰਚ ਬਾਕਸ ਲੈ ਕੇ ਘਰੋਂ ਨਿਕਲ ਗਿਆ। ਮੈਂ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਦਾ ਸੀ। ਇਹ ਕਹਾਣੀ ਮੇਰੀ ਨਹੀਂ ਬਲਕਿ ਮੇਰੇ ਇੱਕ ਦੋਸਤ ਦੀ ਹੈ ਜੋ ਮੇਰੇ ਨਾਲ ਨੌਕਰੀ ਕਰਦਾ ਸੀ, ਜਿਸ ਦਾ ਨਾਮ ਹੈ ਗੁਰਜੋਤ। ਲੇਕਿਨ ਹੁਣ ਪਿਛਲੇ ਇੱਕ ਸਾਲ ਤੋਂ ਉਹ ਕਨੇਡਾ ਗਿਆ ਹੋਇਆ ਹੈ। ਅੱਜ ਜਦੋਂ ਮੈਂ ਆਫਿਸ ਪਹੁੰਚਿਆ ਤਾਂ ਦੇਖਿਆ ਕਿ ਗੁਰਜੋਤ ਆਫਿਸ ਦੇ ਗੇਟ ਦੇ ਬਾਹਰ ਬੈਠਿਆ ਹੋਇਆ ਸੀ। ਮੈਨੂੰ ਦੇਖਦਿਆਂ ਹੀ ਉਸਨੇ ਖੁਸ਼ੀ ਨਾਲ ਮੈਨੂੰ ਗਲੇ ਲਗਾ ਲਿਆ ਤੇ ਕਹਿਣ ਲੱਗਿਆ ਕਿ ਮੈਂ ਤੇਰਾ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਿਹਾ ਹਾਂ। ਮੈਂ ਕਿਹਾ, ਯਾਰ ਤੂੰ ਕਨੇਡਾ ਤੋਂ ਕਦੋਂ ਆਇਆ ਤੇ ਮੈਨੂੰ ਕੁਝ ਦੱਸਿਆ ਵੀ ਨਹੀਂ, ਤੂੰ ਮੇਰਾ ਸਭ ਤੋਂ ਚੰਗਾ ਦੋਸਤ ਹੈ। ਮੈਂ ਤੈਨੂੰ ਏਅਰਪੋਰਟ ਤੋਂ ਲੈਣ ਹੀ ਆ ਜਾਂਦਾ। ਉਸਨੇ ਸ਼ਰਮਿੰਦਗੀ ਨਾਲ ਆਪਣਾ ਸਿਰ ਝੁਕਾ ਲਿਆ। ਮੈਂ ਕਿਹਾ, ਕੀ ਹੋਇਆ? ਪਤਾ ਨਹੀਂ ਕਿਉਂ ਉਹ ਚੁੱਪਚਾਪ ਹੋ ਗਿਆ। ਉਸਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ। ਇਹ ਉਹ ਗੁਰਜੋਤ ਨਹੀਂ ਸੀ ਜੋ ਕਦੇ ਮੇਰਾ ਪੱਕਾ ਦੋਸਤ ਸੀ। ਅੱਜ ਮੈਨੂੰ ਉਸਦੇ ਅੰਦਾਜ਼ ਅਤੇ ਉਸਦਾ ਮੁਰਝਾਇਆ ਚਿਹਰਾ ਕੁਝ ਹੋਰ ਹੀ ਦੱਸ ਰਿਹਾ ਸੀ। ਮੈਂ ਉਸ ਕੋਲੋਂ ਉਸਦੀ ਪਰੇਸ਼ਾਨੀ ਪੁੱਛਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਮੈਂ ਤੇਰੇ ਕੋਲ ਇਸ ਲਈ ਆਇਆ ਹਾਂ ਤਾਂ ਕਿ ਤੈਨੂੰ ਆਪਣੀ ਪਰੇਸ਼ਾਨੀ ਦੱਸ ਸਕਾਂ, ਕਿਉਂਕਿ ਇੱਕ ਤੂੰ ਹੀ ਹੈ ਜੋ ਮੇਰੀ ਪਰੇਸ਼ਾਨੀ ਨੂੰ ਸਮਝ ਸਕਦਾ ਹੈ। ਇੱਕ ਤੂੰ ਹੀ ਹੈ ਜਿਸਨੂੰ ਮੈਂ ਇੱਥੇ ਜਾਂਦਿਆਂ ਵਕਤ ਕੁਝ ਵੀ ਦੱਸਿਆ ਵੀ ਨਹੀਂ ਸੀ। ਮੈਂ ਸ਼ੁਰੂ ਤੋਂ ਹੀ ਠੰਡੇ ਸੁਭਾਅ ਦਾ ਇਨਸਾਨ ਸੀ। ਲੋਕ ਮੇਰੇ ਨਾਲ ਜਿਵੇਂ ਦਾ ਵੀ ਵਿਵਹਾਰ ਕਰਦੇ, ਮੈਂ ਉਹਨਾਂ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲੈਂਦਾ ਸੀ। ਮੈਨੂੰ ਲੱਗਦਾ ਸੀ ਹਰ ਇਨਸਾਨ ਇੱਕੋ ਵਰਗਾ ਨਹੀਂ ਹੁੰਦਾ। ਜੇਕਰ ਮੇਰਾ ਸੁਭਾਅ ਠੰਡਾ ਹੈ ਤਾਂ ਜ਼ਰੂਰੀ ਨਹੀਂ ਕਿ ਸਾਹਮਣੇ ਵਾਲੇ ਦਾ ਸੁਭਾਅ ਵੀ ਠੰਡਾ ਹੋਵੇ। ਗੁਰਜੋਤ ਮੇਰਾ ਇੱਕ ਮਿੱਤਰ ਸੀ, ਲੇਕਿਨ ਉਹ ਕਾਫੀ ਸਮੇਂ ਤੋਂ ਵਿਦੇਸ਼ ਵਿੱਚ ਜਾ ਕੇ ਜੋਬ ਕਰਨ ਦੀ ਟਰਾਈ ਕਰ ਰਿਹਾ ਸੀ, ਲੇਕਿਨ ਉਸਨੂੰ ਜੋਬ ਨਾ ਮਿਲ ਸਕੀ। ਪਰ ਜਦੋਂ ਉਸਨੂੰ ਨੌਕਰੀ ਮਿਲੀ ਤਾਂ ਉਸਦੇ ਅੰਦਰ ਘਮੰਡ ਆ ਗਿਆ ਤੇ ਉਸਨੂੰ ਕਨੇਡਾ ਤੋਂ ਆਫਰ ਆਇਆ ਸੀ। ਉਹ ਉੱਥੋਂ ਦੀ ਇੱਕ ਵੱਡੀ ਕੰਪਨੀ ਵਿੱਚ ਸਾਫਟਵੇਅਰ ਇੰਜੀਨੀਅਰ ਦੀ ਪੋਸਟ 'ਤੇ ਜਾਣਾ ਚਾਹੁੰਦਾ ਸੀ। ਉਸਨੇ ਮੈਨੂੰ ਇਸ ਬਾਰੇ ਕੁਝ ਨਾ ਦੱਸਿਆ। ਉਸਨੂੰ ਲੱਗਦਾ ਸੀ ਕਿ ਕਿਤੇ ਮੈਂ ਉਸ ਦੀ ਇਸ ਤਰ੍ਹਾਂ ਕਨੇਡਾ ਜਾਣ ਬਾਰੇ ਵੀ ਨਾ ਸੋਚਣ ਲੱਗ ਪਵਾਂ। ਮਗਰ ਉਸਦੇ ਅੰਦਰ ਬਹੁਤ ਹਿੰਮਤ ਸੀ। ਉਹ ਆਪਣੇ ਪਰਿਵਾਰ ਨੂੰ ਛੱਡ ਕੇ ਇੰਨੀ ਦੂਰ ਜਾ ਰਿਹਾ ਸੀ। ਮੈਂ ਆਪਣੇ ਮਾਤਾ-ਪਿਤਾ ਦਾ ਇਕਲੌਤਾ ਬੇਟਾ ਸੀ। ਮੇਰੇ ਮਾਤਾ-ਪਿਤਾ ਕਦੇ ਵੀ ਮੈਨੂੰ ਆਪਣੇ ਆਪ ਤੋਂ ਦੂਰ ਨਹੀਂ ਸੀ ਕਰਦੇ। ਉੱਪਰ ਵਾਲੇ ਦੀ ਕਿਰਪਾ ਨਾਲ ਮੈਂ ਇੱਥੇ ਵੀ ਵਧੀਆ ਪੈਸੇ ਕਮਾ ਰਿਹਾ ਸੀ। ਅਜੇ ਮੇਰਾ ਵਿਆਹ ਤਾਂ ਨਹੀਂ ਹੋਇਆ ਸੀ। ਮੇਰੇ ਪਾਪਾ ਵੀ ਥੋੜ੍ਹੇ ਬਹੁਤ ਪੈਸੇ ਕਮਾ ਲੈਂਦੇ ਸੀ, ਪਰ ਉਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਸੀ। ਮੇਰੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ। ਬਲਕਿ ਗੁਰਜੋਤ ਵਿਆਹਿਆ ਹੋਇਆ ਸੀ। ਉਸਦੇ ਪਰਿਵਾਰ ਵਿੱਚ ਉਸਦਾ ਕੋਈ ਭਰਾ ਵੀ ਨਹੀਂ ਸੀ ਤੇ ਪਿਤਾ ਵੀ ਨਹੀਂ ਸੀ ਤੇ ਆਪਣੇ ਮਾਤਾ-ਪਿਤਾ ਦਾ ਇਕਲੌਤਾ ਬੇਟਾ ਸੀ। ਉਸਦਾ ਪਿਤਾ ਚਾਰ ਸਾਲ ਪਹਿਲਾਂ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਮਾਂ ਬਹੁਤ ਚੰਗੀ ਔਰਤ ਸੀ। ਸੁਣਿਆ ਸੀ ਕਿ ਕਿਸੇ ਸਕੂਲ ਵਿੱਚ ਪੜ੍ਹਾਉਂਦੀ ਹੁੰਦੀ ਸੀ। ਉਸਦਾ ਵਿਆਹ ਵੀ ਹੋ ਗਿਆ ਸੀ। ਉਸਦੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਸਨ। ਮੈਂ ਉਸਦੇ ਵਿਆਹ ਵਿੱਚ ਗਿਆ ਸੀ, ਲੇਕਿਨ ਮੈਂ ਕਦੇ ਗੁਰਜੋਤ ਦੇ ਘਰ ਨਹੀਂ ਗਿਆ ਸੀ, ਕਿਉਂਕਿ ਗੁਰਜੋਤ ਨੇ ਕਦੇ ਵੀ ਮੈਨੂੰ ਆਪਣੇ ਘਰ ਬੁਲਾਇਆ ਹੀ ਨਹੀਂ। ਸਾਡੀ ਦੋਸਤੀ ਨੂੰ ਚਾਰ ਸਾਲ ਹੋ ਗਏ ਸੀ। ਇਹਨਾਂ ਚਾਰਾਂ ਸਾਲਾਂ ਵਿੱਚ ਗੁਰਜੋਤ ਨੂੰ ਲੱਗਦਾ ਸੀ ਕਿ ਉਸਦੇ ਜਿੰਨੇ ਵੀ ਹੁਣ ਤੱਕ ਦੋਸਤ ਬਣੇ ਹਨ, ਉਹਨਾਂ ਸਾਰਿਆਂ ਵਿੱਚੋਂ ਮੈਂ ਉਸਦਾ ਸਭ ਤੋਂ ਖਾਸ ਦੋਸਤ ਹਾਂ। ਮਗਰ ਜਦੋਂ ਉਸਨੂੰ ਕਨੇਡਾ ਦੀ ਨੌਕਰੀ ਦਾ ਆਫਰ ਆਇਆ, ਉਸਨੂੰ ਲੱਗਿਆ ਕਿ ਜੇਕਰ ਉਹ ਮੈਨੂੰ ਇਹ ਗੱਲ ਦੱਸੇਗਾ ਤਾਂ ਮੈਂ ਉਸਦੀ ਕਾਮਯਾਬੀ ਤੋਂ ਸੜਾਂਗਾ। ਇਸ ਲਈ ਉਸਨੇ ਬਿਨਾਂ ਦੱਸੇ ਹੀ ਸਭ ਤੋਂ ਪਹਿਲਾਂ ਤਾਂ ਇੱਥੋਂ ਦੀ ਨੌਕਰੀ ਤੋਂ ਰਿਜ਼ਾਈਨ ਦਿੱਤਾ ਤੇ ਉਸ ਤੋਂ ਬਾਅਦ ਆਪਣੇ ਡਾਕੂਮੈਂਟ ਤਿਆਰ ਕਰਵਾਏ ਤੇ ਜਲਦੀ ਹੀ ਕਨੇਡਾ ਲਈ ਰਵਾਨਾ ਹੋ ਗਿਆ। ਉਸ ਤੋਂ ਬਾਅਦ ਕਾਫੀ ਸਮੇਂ ਤੱਕ ਮੇਰੀ ਉਸ ਨਾਲ ਕੋਈ ਗੱਲਬਾਤ ਨਾ ਹੋ ਸਕੀ ਤੇ ਅੱਜ ਪੂਰੇ ਇੱਕ ਸਾਲ ਬਾਅਦ ਉਸਨੂੰ ਇੱਥੇ ਆਪਣੀਆਂ ਅੱਖਾਂ ਸਾਹਮਣੇ ਦੇਖ ਕੇ ਮੈਂ ਥੋੜ੍ਹਾ ਹੈਰਾਨ ਹੋ ਗਿਆ ਸੀ। ਫਿਰ ਉਸਦੀ ਕੰਡੀਸ਼ਨ ਕੁਝ ਅਜੀਬ ਜਿਹੀ ਲੱਗ ਰਹੀ ਸੀ, ਜਿਵੇਂ ਉਸਨੂੰ ਕੋਈ ਬਹੁਤ ਵੱਡਾ ਸਦਮਾ ਲੱਗਿਆ ਹੋਵੇ। ਮਗਰ ਇਹ ਸਦਮਾ ਕਿਸ ਗੱਲ ਦਾ ਸੀ, ਕੀ ਗੱਲ ਸੀ, ਉਹ ਹੁਣ ਮੈਨੂੰ ਦੱਸਣ ਵਾਲਾ ਸੀ। ਨੌਕਰੀ ਤੋਂ ਰਿਜ਼ਾਈਨ ਤਾਂ ਉਹ ਪਹਿਲਾਂ ਹੀ ਦੇ ਚੁੱਕਿਆ ਸੀ। ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਮੈਂ ਅਜੇ ਵੀ ਉਸੇ ਕੰਪਨੀ ਵਿੱਚ ਨੌਕਰੀ ਕਰਦਾ ਹਾਂ। ਇਸ ਲਈ ਉਹ ਮੇਰਾ ਇੰਤਜ਼ਾਰ ਇੱਥੇ ਗੇਟ ਦੇ ਬਾਹਰ ਹੀ ਕਰ ਰਿਹਾ ਸੀ। ਅਸੀਂ ਦੋਵੇਂ ਇੱਕ ਕੈਫੇ ਵਿੱਚ ਜਾ ਕੇ ਬੈਠ ਗਏ। ਉਸਦੀ ਖਾਤਰ ਮੈਂ ਆਪਣਾ ਅੱਜ ਦਾ ਦਿਨ ਤਿਆਗ ਦਿੱਤਾ। ਮੈਂ ਆਫਿਸ ਨਾ ਗਿਆ, ਬਲਕਿ ਉਸਦੇ ਚਿਹਰੇ 'ਤੇ ਪਰੇਸ਼ਾਨੀ ਤੇ ਮਾਯੂਸੀ ਦੇਖ ਕੇ ਉਸਨੂੰ ਕੈਫੇ ਲੈ ਗਿਆ। ਮੈਂ ਸੋਚਿਆ ਉਹ ਭਾਵੇਂ ਕੁਝ ਸਮੇਂ ਲਈ ਭਟਕ ਗਿਆ ਹੋਵੇ, ਉਸਨੇ ਮੈਨੂੰ ਗਲਤ ਸਮਝ ਲਿਆ ਸੀ। ਉਸਨੂੰ ਲੱਗਦਾ ਸੀ ਕਿ ਮੈਂ ਉਸਦੀ ਤਰੱਕੀ ਤੋਂ ਖੁਸ਼ ਨਹੀਂ ਹੋਵਾਂਗਾ, ਲੇਕਿਨ ਏਦਾਂ ਦਾ ਕੁਝ ਵੀ ਨਹੀਂ ਸੀ। ਮੇਰੇ ਖੁਦ ਦੇ ਹਾਲਾਤ ਬਹੁਤ ਵਧੀਆ ਸਨ, ਤਾਂ ਫਿਰ ਮੈਂ ਉਸਦੀ ਤਰੱਕੀ ਤੋਂ ਖੁਸ਼ ਕਿਉਂ ਨਾ ਹੁੰਦਾ। ਉਹ ਟੇਬਲ 'ਤੇ ਬੈਠਦਿਆਂ ਹੀ ਉੱਚੀ-ਉੱਚੀ ਰੋਣ ਲੱਗ ਪਿਆ। ਪਹਿਲਾਂ ਤਾਂ ਉਸਨੇ ਮੇਰੇ ਤੋਂ ਮਾਫ਼ੀ ਮੰਗੀ ਕਿ ਉਹ ਬਿਨਾਂ ਦੱਸੇ ਕਨੇਡਾ ਚਲਾ ਗਿਆ ਸੀ। ਮੈਂ ਉਸਨੂੰ ਕਿਹਾ ਕਿ ਚੱਲ ਕੋਈ ਗੱਲ ਨਹੀਂ, ਮੈਂ ਤੇਰੀ ਇਸ ਗੱਲ ਤੋਂ ਨਾਰਾਜ਼ ਨਹੀਂ ਹਾਂ। ਇਨਸਾਨ ਨੂੰ ਜਿੱਥੇ ਵੀ ਕਾਮਯਾਬੀ ਮਿਲਦੀ ਹੈ, ਉਸਨੂੰ ਉੱਥੇ ਜਾਣਾ ਚਾਹੀਦਾ ਹੈ। ਉਸਨੇ ਦੱਸਿਆ ਕਿ ਕਨੇਡਾ ਵਿੱਚ ਮੇਰਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਮਗਰ ਸਾਰੀ ਪ੍ਰੋਬਲਮ ਮੇਰੇ ਪਰਿਵਾਰ ਦੀ ਸੀ। ਇੰਨਾ ਕਹਿ ਕੇ ਉਹ ਫਿਰ ਰੋਣ ਲੱਗ ਪਿਆ। ਮੈਂ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਦੇਖ ਦੋਸਤ, ਮੈਂ ਨਹੀਂ ਜਾਣਦਾ ਕਿ ਤੇਰੀ ਪਰੇਸ਼ਾਨੀ ਕੀ ਹੈ, ਲੇਕਿਨ ਤੂੰ ਆਪਣੀ ਪਰੇਸ਼ਾਨੀ ਮੇਰੇ ਨਾਲ ਸ਼ੇਅਰ ਕਰਨਾ ਚਾਹੁੰਦਾ ਹੈ ਤਾਂ ਬੇਝਿਜਕ ਹੋ ਕੇ ਕਰ। ਹੋ ਸਕਦਾ ਹੈ ਸ਼ਾਇਦ ਤੇਰੇ ਦਿਲ ਦਾ ਬੋਝ ਕੁਝ ਹਲਕਾ ਹੋ ਜਾਵੇ। ਉਸਨੇ ਕਿਹਾ, ਵਰਿੰਦਰ, ਮੈਂ ਜਾਣਦਾ ਹਾਂ ਕਿ ਇੱਕ ਤੂੰ ਹੀ ਹੈ ਉਹ ਇਨਸਾਨ ਜੋ ਮੇਰੀ ਪਰੇਸ਼ਾਨੀ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝ ਸਕਦਾ ਹੈ। ਤਾਂ ਹੀ ਤਾਂ ਮੈਂ ਏਅਰਪੋਰਟ ਤੋਂ ਸਿੱਧਾ ਇੱਥੇ ਆਇਆ ਹਾਂ ਤੇਰੇ ਕੋਲ ਤੈਨੂੰ ਮਿਲਣ ਲਈ। ਤੈਨੂੰ ਨਹੀਂ ਪਤਾ, ਮੈਂ ਇੱਕ ਬਹੁਤ ਵੱਡਾ ਪਾਪ ਕਰ ਦਿੱਤਾ ਹੈ, ਜਿਸਦੀ ਸ਼ਾਇਦ ਮੈਨੂੰ ਮਾਫ਼ੀ ਨਹੀਂ ਮਿਲ ਸਕਦੀ। ਗੁਰਜੋਤ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਗ ਰਹੇ ਸੀ। ਉਸਦੀ ਆਵਾਜ਼ ਜਿਵੇਂ ਗਲੇ ਵਿੱਚ ਅਟਕ ਰਹੀ ਸੀ। ਉਹ ਗੱਲ ਕਰਦਿਆਂ-ਕਰਦਿਆਂ ਰੁਕ ਜਾਂਦਾ ਸੀ, ਫਿਰ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪੈਂਦੇ ਸੀ। ਮੈਂ ਉਸਦੇ ਕੋਲ ਹੀ ਬੈਠਿਆ ਹੋਇਆ ਸੀ। ਵੇਟਰ ਕੌਫੀ ਲੈ ਕੇ ਆ ਗਿਆ ਸੀ, ਮਗਰ ਉਸਨੇ ਕੌਫੀ ਨੂੰ ਹੱਥ ਵੀ ਨਾ ਲਾਇਆ। ਮੈਂ ਕਿਹਾ, ਚੱਲ ਦੱਸ ਕੀ ਗੱਲ ਹੈ? ਉਸਨੇ ਪਲਕ ਝਪਕਾਈ ਤੇ ਫਿਰ ਜਿਵੇਂ ਕਿਸੇ ਹੋਰ ਵਕਤ ਵਿੱਚ ਜਾ ਚੁੱਕਿਆ ਹੋਵੇ ਤੇ ਹੌਲੀ ਜਿਹੀ ਕਹਿਣ ਲੱਗਿਆ, ਉਸ ਦਿਨ ਤੋਂ ਬਾਅਦ ਮੈਂ ਕਦੇ ਆਪਣੇ ਆਪ ਨੂੰ ਪੂਰਾ ਮਹਿਸੂਸ ਹੀ ਨਹੀਂ ਕੀਤਾ, ਜਿਵੇਂ ਕੁਝ ਖੋ ਗਿਆ ਹੋਵੇ। ਉਹ ਸਿਰਫ਼ ਇੱਕ ਇਨਸਾਨ ਨਹੀਂ, ਉਹ ਮੇਰੀ ਆਖਰੀ ਸਹਾਰਾ ਸੀ। ਗੁਰਜੋਤ ਦੀਆਂ ਅੱਖਾਂ ਖੋ ਚੁੱਕੀਆਂ ਸਨ ਜਦੋਂ ਉਸਨੇ ਕਿਹਾ, ਜਦੋਂ ਮੇਰੇ ਪਿਤਾ ਇਸ ਦੁਨੀਆ ਤੋਂ ਗਏ, ਉਦੋਂ ਮੈਂ ਸਿਰਫ਼ ਪੰਜ ਸਾਲ ਦਾ ਸੀ। ਮਾਂ ਨੇ ਦੋ ਨੌਕਰੀਆਂ ਕੀਤੀਆਂ, ਦੂਜਿਆਂ ਦੇ ਘਰਾਂ ਵਿੱਚ ਬਰਤਨ ਧੋਤੇ, ਕੱਪੜੇ ਸਿਲਾਈ ਕੀਤੇ, ਇਸ ਲਈ ਕਿ ਮੈਂ ਪੜ੍ਹ ਸਕਾਂ, ਚੰਗਾ ਇਨਸਾਨ ਬਣ ਸਕਾਂ, ਵਧੀਆ ਖਾ ਸਕਾਂ ਤੇ ਵਧੀਆ ਪਾ ਸਕਾਂ। ਉਸਨੇ ਕਿਹਾ, ਕਦੇ ਮੈਂ ਆਪਣੀ ਮਾਂ ਨੂੰ ਸਕੂਨ ਦੀ ਜ਼ਿੰਦਗੀ ਗੁਜ਼ਾਰਦਿਆਂ ਹੋਇਆਂ ਨਹੀਂ ਦੇਖਿਆ। ਫਿਰ ਵਕਤ ਬਦਲਿਆ ਤੇ ਮੈਂ ਵੱਡਾ ਹੋ ਗਿਆ, ਨੌਕਰੀ ਮਿਲ ਗਈ, ਵਿਆਹ ਹੋ ਗਿਆ। ਪਤਨੀ ਵੀ ਵਧੀਆ ਸੀ, ਸਿਰਫ਼ ਵਿਆਹ ਦੇ ਕੁਝ ਦਿਨਾਂ ਤੱਕ। ਮੈਨੂੰ ਆਪਣੀ ਪਤਨੀ ਬਹੁਤ ਵਧੀਆ ਲੱਗਦੀ ਸੀ, ਕਿਉਂਕਿ ਜਦੋਂ ਰਾਤ ਨੂੰ ਮੈਂ ਘਰ ਜਾਂਦਾ ਤਾਂ ਉਹ ਮੇਰੇ ਲਈ ਸਜ ਸੰਵਰ ਕੇ ਤਿਆਰ ਹੋ ਜਾਂਦੀ, ਮੇਰੀ ਸੇਵਾ ਵਿੱਚ ਕੋਈ ਕਮੀ ਨਹੀਂ ਸੀ ਛੱਡਦੀ, ਜਿਵੇਂ ਮੈਂ ਕਹਿੰਦਾ ਉੱਦਾਂ ਹੀ ਕਰਦੀ ਸੀ। ਪਰ ਮਾਂ ਦੇ ਮੂੰਹੋਂ ਸੁਣਨ ਨੂੰ ਮਿਲਦਾ ਸੀ ਕਿ ਉਹ ਬਿਲਕੁਲ ਚੰਗੀ ਨਹੀਂ ਹੈ। ਮਾਂ ਨੂੰ ਉਸਦਾ ਸੁਭਾਅ ਪਸੰਦ ਨਹੀਂ ਆਇਆ, ਝਗੜੇ ਹੋਣ ਲੱਗੇ ਤੇ ਮੈਂ ਵਿਚਲਾ ਰਸਤਾ ਚੁਣਨ ਤੋਂ ਬਾਅਦ ਇੱਕ ਦਿਨ ਮਾਂ ਨੂੰ ਕਹਿ ਦਿੱਤਾ ਕਿ ਉਹ ਕੁਝ ਦਿਨ ਮਾਮਾ ਜੀ ਦੇ ਘਰ ਚਲੀ ਜਾਵੇ, ਘਰ ਵਿੱਚ ਥੋੜ੍ਹੀ ਸ਼ਾਂਤੀ ਆ ਜਾਵੇਗੀ। ਤੇ ਹਾਲਾਤ ਬਿਹਤਰ ਹੋਣ ਤੱਕ ਉਹ ਮਾਮਾ ਜੀ ਦੇ ਘਰ ਹੀ ਰਹੀ। ਇੰਨਾ ਕਹਿ ਕੇ ਗੁਰਜੋਤ ਚੁੱਪ ਹੋ ਗਿਆ, ਜਿਵੇਂ ਸ਼ਬਦਾਂ ਦੀ ਗੰਢ ਖੋਲ੍ਹਣਾ ਉਸ ਲਈ ਮੁਸ਼ਕਲ ਹੋ ਗਿਆ ਹੋਵੇ। ਫਿਰ ਉਸਨੇ ਕਿਹਾ ਕਿ ਮੈਂ ਉਸ ਸਮੇਂ ਸੋਚਿਆ ਕਿ ਮਾਂ ਨੂੰ ਮਾਮਾ ਜੀ ਦੇ ਘਰ ਭੇਜਣ ਦਾ ਫੈਸਲਾ ਸਿਰਫ਼ ਕੁਝ ਵਕਤ ਦਾ ਹੈ, ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਉਹ ਕੁਝ ਵਕਤ ਦਾ ਫੈਸਲਾ ਮੇਰੀ ਪੂਰੀ ਜ਼ਿੰਦਗੀ ਬਰਬਾਦ ਕਰ ਦੇਵੇਗਾ। ਮੈਂ ਪੁੱਛਿਆ, ਤਾਂ ਫਿਰ ਕੀ ਤੂੰ ਹਮੇਸ਼ਾ ਹਮੇਸ਼ਾ ਲਈ ਆਪਣੀ ਮਾਂ ਨੂੰ ਮਾਮਾ ਜੀ ਦੇ ਘਰ ਛੱਡ ਦਿੱਤਾ ਤੇ ਤੂੰ ਉਹਨਾਂ ਨੂੰ ਕਦੇ ਵੀ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਮੈਂ ਉਸਨੂੰ ਸਵਾਲ ਕੀਤਾ ਸੀ। ਮੇਰਾ ਸਵਾਲ ਸੁਣ ਕੇ ਗੁਰਜੋਤ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ, ਲੇਕਿਨ ਕੁਝ ਗੱਲਾਂ ਜਿਵੇਂ ਸਾਲਾਂ ਤੋਂ ਉਸਦੇ ਅੰਦਰ ਦੱਬੀਆਂ ਹੋਈਆਂ ਸਨ। ਉਸਨੇ ਕਿਹਾ ਕਿ ਮੈਂ ਤਾਂ ਮਾਂ ਨੂੰ ਮਾਮਾ ਜੀ ਦੇ ਘਰ ਛੱਡ ਕੇ ਬੇਫ਼ਿਕਰ ਹੋ ਗਿਆ ਸੀ ਕਿ ਉਹ ਮਾਮਾ ਜੀ ਦੇ ਕੋਲ ਹੈ। ਇੰਨਾ ਕਹਿ ਕੇ ਗੁਰਜੋਤ ਨੇ ਲੰਮਾ ਸਾਹ ਲਿਆ ਤੇ ਨਜ਼ਰਾਂ ਨੀਚੇ ਕਰ ਲਈਆਂ। ਫਿਰ ਕਹਿਣ ਲੱਗਿਆ, ਮੈਂ ਤਾਂ ਆਫ਼ਿਸ ਵਿੱਚ ਆਪਣੇ ਕੰਮ ਵਿੱਚ ਮਗਨ ਰਹਿੰਦਾ ਸੀ, ਮਗਰ ਮੈਨੂੰ ਕੀ ਪਤਾ ਸੀ ਘਰ ਵਿੱਚ ਕੀ ਹੁੰਦਾ ਹੈ। ਉਸਨੇ ਕਿਹਾ, ਪਤਨੀ ਤਾਂ ਘਰ ਵਿੱਚ ਆਰਾਮ ਨਾਲ ਰਹਿ ਰਹੀ ਸੀ। ਪਰ ਫਿਰ ਮੈਂ ਵਿਦੇਸ਼ ਲਈ ਜੌਬ ਕਰਨ ਲਈ ਭੱਜਣ ਲੱਗਾ। ਉਸੇ ਦੌਰਾਨ ਮੇਰੀ ਪਤਨੀ ਪ੍ਰੈਗਨੈਂਟ ਹੋ ਗਈ। ਜ਼ਿੰਦਗੀ ਜਿਵੇਂ ਉਲਝ ਗਈ ਸੀ। ਹਸਪਤਾਲ, ਰਿਪੋਰਟਸ, ਦਵਾਈਆਂ, ਇਹਨਾਂ ਸਭ ਵਿੱਚ ਮਾਂ ਤਾਂ ਕਿਤੇ ਪਿੱਛੇ ਹੀ ਰਹਿ ਗਈ ਸੀ। ਤੇ ਇੱਕ ਪਾਸੇ ਨੌਕਰੀ ਦੀ ਤਲਾਸ਼ ਕਰਨਾ ਤੇ ਵਿਦੇਸ਼ ਜਾਣ ਦਾ ਸੁਪਨਾ ਦੇਖਣਾ। ਉਹ ਖਾਮੋਸ਼ ਹੋ ਗਿਆ, ਜਿਵੇਂ ਕੋਈ ਸੀਨ ਉਸਦੀਆਂ ਅੱਖਾਂ ਸਾਹਮਣੇ ਚੱਲ ਰਿਹਾ ਹੋਵੇ। ਉਸਨੇ ਦੱਸਿਆ ਕਿ ਪਹਿਲਾਂ ਤਾਂ ਮਾਮਾ ਜੀ ਦਾ ਫੋਨ ਆਉਂਦਾ ਸੀ। ਉਹ ਕਹਿੰਦੇ ਸੀ ਕਿ ਬੇਟਾ, ਤੇਰੀ ਮਾਂ ਬਿਲਕੁਲ ਠੀਕ ਹੈ, ਰੋਜ਼ਾਨਾ ਸਵੇਰੇ ਚਾਹ ਬਣਾਉਂਦੀ ਹੈ ਤੇ ਮੁਹੱਲੇ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੈ, ਪਾਠ ਪੂਜਾ ਕਰਦੀ ਹੈ। ਮਾਮਾ ਜੀ ਦੀ ਗੱਲ ਸੁਣ ਕੇ ਮੈਨੂੰ ਸਕੂਨ ਆ ਜਾਂਦਾ ਕਿ ਚਲੋ ਚੰਗੀ ਗੱਲ ਹੈ, ਮਾਂ ਖੁਸ਼ ਹੈ। ਮੈਂ ਸਮਝਦਾ ਸੀ ਕਿ ਸਭ ਕੁਝ ਠੀਕ ਹੈ। ਪਰ ਇੱਕ ਦਿਨ ਫੋਨ ਬੰਦ ਹੋ ਗਿਆ। ਕਈ ਵਾਰ ਮਾਮਾ ਜੀ ਨੂੰ ਕਾਲ ਕੀਤੀ, ਲੇਕਿਨ ਕੋਈ ਜਵਾਬ ਨਾ ਆਇਆ। ਮੈਂ ਸੋਚਿਆ ਸ਼ਾਇਦ ਪਿੰਡ ਚਲੇ ਗਏ ਹੋਣਗੇ। ਮੇਰੀ ਪਤਨੀ ਦੀ ਤਬੀਅਤ ਉਸਦੀ ਪ੍ਰੈਗਨੈਂਸੀ ਦੇ ਦੌਰਾਨ ਖਰਾਬ ਹੋ ਰਹੀ ਸੀ। ਵਕਤ ਮਿਲਿਆ ਹੀ ਨਹੀਂ ਕਿ ਖੁਦ ਜਾ ਕੇ ਮਾਂ ਨੂੰ ਦੇਖ ਆਵਾਂ। ਇੰਨਾ ਕਹਿ ਕੇ ਗੁਰਜੋਤ ਨੇ ਅੱਖਾਂ ਬੰਦ ਕਰਕੇ ਸਿਰ ਝੁਕਾ ਲਿਆ ਤੇ ਚੁੱਪ ਹੋ ਗਿਆ। ਮੈਂ ਉਸਦੀ ਪੂਰੀ ਗੱਲ ਸੁਣਦਾ ਰਿਹਾ। ਸਾਡੇ ਆਸ-ਪਾਸ ਉੱਥੇ ਕੈਫੇ ਵਿੱਚ ਕਾਫੀ ਸਾਰੇ ਲੋਕ ਬੈਠੇ ਸਨ। ਫਿਰ ਉਸਨੇ ਆਪਣੀ ਗੱਲ ਅੱਗੇ ਵਧਾਈ ਕਿ ਮਾਂ ਨੂੰ ਮਾਮਾ ਜੀ ਦੇ ਘਰ ਗਿਆਂ ਹੋਇਆਂ ਪੰਜ ਮਹੀਨੇ ਗੁਜ਼ਰ ਗਏ ਸਨ। ਮੇਰੀ ਪਤਨੀ ਤੋਂ ਵੀ ਘਰ ਦਾ ਕੰਮ ਨਹੀਂ ਸੀ ਹੋ ਰਿਹਾ। ਮਾਂ ਨੂੰ ਦੇਖ ਕੇ ਮੈਨੂੰ ਥੋੜ੍ਹਾ ਸਕੂਨ ਮਿਲਿਆ। ਮੈਂ ਕਿਹਾ, ਚਲੋ ਚੰਗੀ ਗੱਲ ਹੈ, ਮਾਂ ਵਾਪਸ ਆ ਗਈ। ਹੁਣ ਤਾਂ ਮਾਂ ਘਰ ਦਾ ਕੰਮ ਕਰ ਲਵੇਗੀ ਤੇ ਨਾਲ ਹੀ ਮੇਰੀ ਪਤਨੀ ਨੂੰ ਸੰਭਾਲ ਲਵੇਗੀ। ਮੈਂ ਉਦੋਂ ਵੀ ਇਹੀ ਨੌਕਰੀ ਕਰ ਰਿਹਾ ਸੀ, ਲੇਕਿਨ ਮੇਰੀ ਕੋਸ਼ਿਸ਼ ਅਜੇ ਵੀ ਜਾਰੀ ਸੀ ਕਿ ਮੇਰੀ ਨੌਕਰੀ ਵਿਦੇਸ਼ ਵਿੱਚ ਲੱਗ ਜਾਵੇ। ਤੇ ਫਿਰ ਮੇਰਾ ਸੁਪਨਾ ਪੂਰਾ ਹੋ ਗਿਆ। ਮੇਰੀ ਕੈਨੇਡਾ ਵਿੱਚ ਨੌਕਰੀ ਲੱਗ ਗਈ। ਮੈਂ ਬਹੁਤ ਖੁਸ਼ ਹੋਇਆ। ਮਗਰ ਮਾਂ ਦੇ ਘਰ ਆ ਜਾਣ ਤੋਂ ਬਾਅਦ ਫਿਰ ਉਹੀ ਕਲੇਸ਼ ਹੋਣ ਲੱਗਾ। ਮੇਰੀ ਮਾਂ ਤੇ ਪਤਨੀ ਰੋਜ਼ ਮੈਨੂੰ ਸ਼ਿਕਾਇਤਾਂ ਕਰਦੀਆਂ। ਕਦੇ ਕਹਿੰਦੀ ਕਿ ਤੇਰੀ ਮਾਂ ਮੈਨੂੰ ਤਾਅਨੇ ਮਾਰਦੀ ਹੈ, ਕਦੀ ਕਹਿੰਦੀ ਕਿ ਤੇਰੀ ਮਾਂ ਮੈਨੂੰ ਕਹਿੰਦੀ ਹੈ ਕਿ ਪ੍ਰੈਗਨੈਂਟ ਹੋ ਕੇ ਸਾਰਾ ਦਿਨ ਮੰਜੇ 'ਤੇ ਪਈ ਰਹਿੰਦੀ ਹੈ, ਘਰ ਦਾ ਕੋਈ ਕੰਮ ਨਹੀਂ ਕਰਦੀ। ਮੈਂ ਕਦੇ ਆਪਣੀ ਮਾਂ ਦੀ ਗੱਲ ਨੂੰ ਸੁਣਨ ਅਤੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਹਮੇਸ਼ਾ ਆਪਣੀ ਪਤਨੀ ਦੀ ਗੱਲ 'ਤੇ ਵਿਸ਼ਵਾਸ ਕਰਦਾ ਸੀ। ਇੱਕ ਤਾਂ ਮੈਂ ਖੁਸ਼ ਸੀ ਤੇ ਦੂਜੇ ਪਾਸੇ ਮੇਰੀ ਪਤਨੀ ਦੇ ਇਲਾਜ 'ਤੇ ਪੈਸੇ ਲੱਗ ਰਹੇ ਸਨ ਤੇ ਤੀਜੇ ਪਾਸੇ ਮੈਂ ਕੈਨੇਡਾ ਜਾਣ ਲਈ ਆਪਣੇ ਡਾਕੂਮੈਂਟ ਤਿਆਰ ਕਰਵਾ ਰਿਹਾ ਸੀ। ਮੈਂ ਚਾਹੁੰਦਾ ਤਾਂ ਕੁਝ ਸਮੇਂ ਲਈ ਰੁਕ ਸਕਦਾ ਸੀ। ਮੈਂ ਸੋਚ ਵੀ ਨਹੀਂ ਰਿਹਾ ਸੀ ਕਿ ਜਦੋਂ ਤੱਕ ਮੇਰੀ ਪਤਨੀ ਦੀ ਪ੍ਰੈਗਨੈਂਸੀ ਦਾ ਟਾਈਮ ਪੂਰਾ ਨਹੀਂ ਹੋ ਜਾਂਦਾ, ਮੈਨੂੰ ਇੱਥੇ ਨਹੀਂ ਜਾਣਾ ਚਾਹੀਦਾ ਸੀ। ਲੇਕਿਨ ਘਰ ਦੀ ਰੋਜ਼ ਲੜਾਈ ਤੋਂ ਮੈਂ ਤੰਗ ਆ ਚੁੱਕਿਆ ਸੀ। ਇਸ ਲਈ ਮੈਂ ਫੈਸਲਾ ਕਰ ਲਿਆ ਸੀ ਕਿ ਜਿੰਨਾ ਜਲਦੀ ਹੋ ਸਕੇ ਮੈਂ ਇੱਥੋਂ ਚਲਾ ਜਾਵਾਂਗਾ। ਉੱਥੇ ਜਾ ਕੇ ਵਧੀਆ ਨੌਕਰੀ ਕਰੂੰਗਾ, ਖੂਬ ਪੈਸਾ ਕਮਾਵਾਂਗਾ। ਮੇਰਾ ਵੀਜ਼ਾ ਆ ਗਿਆ ਸੀ। ਹੁਣ ਮੇਰੀ ਪਤਨੀ ਦਾ ਸੱਤਵਾਂ ਮਹੀਨਾ ਚੱਲ ਰਿਹਾ ਸੀ। ਮੈਂ ਦੋ ਦਿਨ ਬਾਅਦ ਹੀ ਕੈਨੇਡਾ ਲਈ ਰਵਾਨਾ ਹੋਣਾ ਸੀ। ਉਸ ਸ਼ਾਮ ਜਦੋਂ ਮੈਂ ਘਰ ਵਿੱਚ ਦਾਖਲ ਹੋਇਆ ਤਾਂ ਮੇਰੀ ਪਤਨੀ ਤੇ ਮੇਰੀ ਮਾਂ ਵਿੱਚ ਬਹੁਤ ਵੱਡੀ ਲੜਾਈ ਹੋ ਰਹੀ ਸੀ। ਉਹਨਾਂ ਦੋਵਾਂ ਨੂੰ ਝਗੜਦਿਆਂ ਹੋਇਆਂ ਦੇਖ ਕੇ ਮੈਂ ਆਪਣਾ ਸਿਰ ਫੜ ਲਿਆ। ਗੱਲ ਸਿਰਫ ਇੰਨੀ ਹੋਈ ਸੀ ਕਿ ਮੇਰੀ ਮਾਂ ਨੇ ਸਾਡੇ ਲਈ ਖਾਣਾ ਤਾਂ ਬਣਾਇਆ ਸੀ, ਲੇਕਿਨ ਉਸ ਵਿੱਚ ਮੇਰੀ ਪਤਨੀ ਨੂੰ ਮਿਰਚ ਤੇਜ਼ ਲੱਗੀ। ਉਸਦਾ ਕਹਿਣਾ ਸੀ ਕਿ ਡਾਕਟਰ ਨੇ ਉਸਨੂੰ ਪਰਹੇਜ਼ ਦਾ ਖਾਣਾ ਖਾਣ ਨੂੰ ਦੱਸਿਆ ਹੈ। ਮੇਰੀ ਮਾਂ ਨੇ ਜਾਣ-ਬੁੱਝ ਕੇ ਖਾਣੇ ਵਿੱਚ ਤੇਜ਼ ਮਿਰਚ ਪਾ ਦਿੱਤੀ ਹੈ। ਮਾਂ ਕਹਿ ਰਹੀ ਸੀ ਕਿ ਬੇਟਾ, ਹੁਣ ਮੇਰੀ ਉਮਰ ਹੋ ਗਈ ਹੈ, ਠੀਕ ਢੰਗ ਨਾਲ ਦਿਖਾਈ ਨਹੀਂ ਦਿੰਦਾ ਤੇ ਚੰਗੀ ਤਰ੍ਹਾਂ ਕੋਈ ਕੰਮ ਵੀ ਨਹੀਂ ਹੁੰਦਾ, ਗਲਤੀ ਨਾਲ ਮਿਰਚ ਤੇਜ਼ ਹੋ ਗਈ ਹੈ। ਮਗਰ ਇਸ ਛੋਟੀ ਜਿਹੀ ਗੱਲ 'ਤੇ ਮੇਰੀ ਪਤਨੀ ਨੇ ਸਾਰਾ ਘਰ ਸਿਰ ਤੇ ਚੱਕਿਆ ਸੀ। ਮੈਨੂੰ ਗੁੱਸਾ ਆਇਆ। ਦੋਵੇਂ ਵਾਰ-ਵਾਰ ਬੋਲ ਰਹੀਆਂ ਸਨ। ਕਿਸੇ ਨੂੰ ਵੀ ਇਹ ਅਹਿਸਾਸ ਨਹੀਂ ਸੀ ਕਿ ਮੈਂ ਥੱਕਿਆ ਹੋਇਆ ਆਫਿਸ ਤੋਂ ਘਰ ਆਇਆ ਹਾਂ। ਇਸ ਘਰ ਨੂੰ ਚਲਾਉਣ ਲਈ ਹੀ ਮੈਂ ਕੈਨੇਡਾ ਜਾ ਰਿਹਾ ਸੀ। ਮੈਂ ਇੱਕ ਪਾਸੇ ਆਪਣੀ ਪਤਨੀ ਨੂੰ ਝਿੜਕਿਆ ਤੇ ਕਿਹਾ ਕਿ ਮੈਂ ਤੇਰੇ ਤੋਂ ਵੀ ਪਰੇਸ਼ਾਨ ਹੋ ਚੁੱਕਿਆ ਹਾਂ। ਮੈਂ ਪਰਸੋਂ ਕੈਨੇਡਾ ਜਾ ਰਿਹਾ ਹਾਂ ਤੇ ਤੈਨੂੰ ਤੇਰੀ ਮਾਂ ਦੇ ਘਰ ਛੱਡ ਆਵਾਂਗਾ। ਜਦੋਂ ਤੱਕ ਮੈਂ ਵਾਪਸ ਨਹੀਂ ਆ ਜਾਂਦਾ, ਤੂੰ ਆਪਣੀ ਮਾਂ ਦੇ ਘਰ ਵਿੱਚ ਹੀ ਰਹੀਂ। ਫਿਰ ਮੈਂ ਆਪਣੀ ਮਾਂ ਨੂੰ ਵੀ ਝਿੜਕਿਆ ਤੇ ਕਿਹਾ, ਜਦੋਂ ਤੱਕ ਮੈਂ ਵਾਪਸ ਨਹੀਂ ਆ ਜਾਂਦਾ, ਤੁਸੀਂ ਇਸ ਘਰ ਵਿੱਚ ਹੀ ਰਹੋਗੇ। ਇਹ ਖ਼ਬਰ ਦੋਨਾਂ ਲਈ ਨਵੀਂ ਸੀ। ਦੋਵੇਂ ਮੇਰੀ ਗੱਲ ਸੁਣ ਕੇ ਹੈਰਾਨ ਰਹਿ ਗਈਆਂ। ਜਿਸ ਦਿਨ ਮੇਰੇ ਕੈਨੇਡਾ ਜਾਣ ਦਾ ਟਾਈਮ ਆਇਆ, ਉਸ ਦਿਨ ਸਵੇਰੇ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਮੈਂ ਆਪਣੀ ਪਤਨੀ ਨੂੰ ਸਮਾਨ ਚੱਕ ਕੇ ਉਸਦੇ ਪੇਕਿਆਂ ਦੇ ਛੱਡ ਆਇਆ ਸੀ। ਉਹ ਬਹੁਤ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਇਹੋ ਜਿਹੇ ਹਾਲਾਤਾਂ ਵਿੱਚ ਮੈਂ ਕਿਤੇ ਨਹੀਂ ਜਾਣਾ। ਮੈਂ ਉਸਦੀ ਇੱਕ ਨਾ ਸੁਣੀ ਤੇ ਦੂਜੇ ਪਾਸੇ ਮਾਂ ਵੀ ਬਹੁਤ ਰੋ ਰਹੀ ਸੀ, ਬੇਟਾ ਸਾਨੂੰ ਛੱਡ ਕੇ ਨਾ ਜਾ। ਮੈਂ ਮਾਂ ਨੂੰ ਕਿਹਾ, ਮੇਰੇ ਲਈ ਜਾਣਾ ਬਹੁਤ ਜ਼ਰੂਰੀ ਹੈ, ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ। ਮੈਂ ਤੁਹਾਨੂੰ ਤੁਹਾਡੀ ਜ਼ਰੂਰਤ ਦੇ ਅਨੁਸਾਰ ਉੱਥੇ ਪੈਸੇ ਭੇਜਦਾ ਰਵਾਂਗਾ। ਦੋਵੇਂ ਚੁੱਪਚਾਪ ਇੱਥੇ ਬੈਠੀਆਂ ਰਹਿਣ। ਮੇਰੀ ਪਤਨੀ ਮਨਜੀਤ ਆਪਣੀ ਮਾਂ ਘਰ ਰਹੇਗੀ ਤੇ ਤੁਸੀਂ ਇਸ ਘਰ ਵਿੱਚ ਰਹੋਗੇ। ਮਾਂ ਨੇ ਕਿਹਾ, ਬੇਟਾ ਮੈਂ ਇੱਥੇ ਇਕੱਲੀ ਕਿਵੇਂ ਰਵਾਂਗੀ? ਮੈਂ ਬਾਹਰ ਤੋਂ ਜਿੰਦਰਾ ਲਗਾ ਕੇ ਜਾ ਰਿਹਾ ਹਾਂ। ਮੈਂ ਮੁਹੱਲੇ ਵਾਲਿਆਂ ਨੂੰ ਕਹਿ ਦਿੱਤਾ ਕਿ ਮੈਂ ਆਪਣੀ ਮਾਂ ਨੂੰ ਨਾਲ ਲੈ ਕੇ ਜਾ ਰਿਹਾ ਹਾਂ। ਮਾਂ ਕਹਿਣ ਲੱਗੀ, ਨਹੀਂ ਬੇਟਾ, ਐਦਾਂ ਨਾ ਕਰ। ਮੇਰੇ ਕੋਲ ਟਿਊਸ਼ਨ ਦੇ ਬੱਚੇ ਪੜ੍ਹਨ ਲਈ ਆਉਂਦੇ ਹਨ। ਤੂੰ ਤਾਂ ਜਾਣਦਾ ਹੈ ਮੈਂ ਆਪਣੀ ਜਵਾਨੀ ਵਿੱਚ ਟੀਚਰ ਹੁੰਦੀ ਸੀ, ਮਗਰ ਹੁਣ ਜਦੋਂ ਤੋਂ ਤੇਰੀ ਪਤਨੀ ਤੋਂ ਮੈਂ ਤੰਗ ਹੋ ਚੁੱਕੀ ਹਾਂ, ਉਦੋਂ ਤੋਂ ਮੈਂ ਬੱਚਿਆਂ ਨੂੰ ਦੁਬਾਰਾ ਟਿਊਸ਼ਨ ਤੇ ਬੁਲਾਉਣਾ ਸ਼ੁਰੂ ਕਰ ਦਿੱਤਾ ਹੈ। ਮੇਰਾ ਉਹਨਾਂ ਨਾਲ ਵਧੀਆ ਦਿਲ ਲੱਗਿਆ ਰਹਿੰਦਾ ਹੈ। ਮੈਂ ਕਿਹਾ, ਮਾਂ, ਮੈਂ ਨਹੀਂ ਚਾਹੁੰਦਾ ਕਿ ਮੁਹੱਲੇ ਦੀਆਂ ਔਰਤਾਂ ਦੇ ਨਾਲ ਬੈਠ ਕੇ ਤੁਸੀਂ ਫਾਲਤੂ ਦੀਆਂ ਗੱਲਾਂ ਕਰੋ, ਮੇਰੀ ਪਤਨੀ ਦੀਆਂ ਬੁਰਾਈਆਂ ਕਰੋ ਤੇ ਸਾਡੇ ਘਰ ਦੇ ਭੇਦ ਦੂਜਿਆਂ ਨੂੰ ਦੱਸੋ। ਮੈਂ ਇਹੀ ਚਾਹੁੰਦਾ ਹਾਂ ਕਿ ਤੁਸੀਂ ਘਰ ਦੇ ਅੰਦਰ ਬੰਦ ਰਹੋ। ਘਰ ਵਿੱਚ ਸਾਰਾ ਸਮਾਨ, ਰਾਸ਼ਨ ਪਾਣੀ ਮੌਜੂਦ ਹੈ। ਆਪਣਾ ਖਿਆਲ ਰੱਖਣਾ। ਮਾਂ ਰੋਂਦੀ ਰਹੀ। ਮੈਂ ਉਸਦੀ ਇੱਕ ਨਾ ਸੁਣੀ ਤੇ ਮਾਂ ਨੂੰ ਘਰ ਦੇ ਅੰਦਰ ਬੰਦ ਕਰਕੇ ਮੇਨ ਗੇਟ ਦਾ ਤਾਲਾ ਲਗਾ ਕੇ ਮੈਂ ਆਪਣਾ ਸਮਾਨ ਲੈ ਕੇ ਏਅਰਪੋਰਟ ਲਈ ਰਵਾਨਾ ਹੋ ਗਿਆ। ਘਰ ਤੋਂ ਨਿਕਲਣ ਤੋਂ ਬਾਅਦ ਨਾ ਤਾਂ ਮੈਨੂੰ ਆਪਣੀ ਪਤਨੀ ਦਾ ਖਿਆਲ ਆਇਆ ਤੇ ਨਾ ਹੀ ਆਪਣੀ ਮਾਂ ਦਾ ਖਿਆਲ ਆਇਆ। ਮੈਨੂੰ ਤਾਂ ਸਿਰਫ ਆਪਣੇ ਕੈਨੇਡਾ ਜਾਣ ਦੀ ਤੇ ਖੂਬ ਸਾਰਾ ਪੈਸਾ ਕਮਾਉਣ ਦੀ ਖੁਸ਼ੀ ਨਜ਼ਰ ਆ ਰਹੀ ਸੀ। ਮੈਂ ਇਸੇ ਖੁਸ਼ੀ ਵਿੱਚ ਮਸਤ ਹੋ ਗਿਆ ਸੀ। ਫਿਰ ਮੈਂ ਉੱਥੇ ਦਿਲ ਲਗਾ ਕੇ ਨੌਕਰੀ ਕਰਨ ਲੱਗਾ। ਸਭ ਕੁਝ ਬਿਲਕੁਲ ਠੀਕ ਚੱਲ ਰਿਹਾ ਸੀ। ਮੈਨੂੰ ਉੱਥੇ ਕੰਮ ਕਰਦਿਆਂ ਹੋਇਆਂ ਛੇ ਮਹੀਨੇ ਕਿਵੇਂ ਲੰਘ ਗਏ, ਪਤਾ ਨਹੀਂ ਲੱਗਾ। ਹਾਲਾਂਕਿ ਮੇਰੀ ਪਤਨੀ ਮੈਨੂੰ ਫੋਨ ਕਰਦੀ ਸੀ। ਮੇਰੀ ਮਾਂ ਦਾ ਤਾਂ ਅਕਾਊਂਟ ਨਹੀਂ ਸੀ, ਲੇਕਿਨ ਮੇਰੀ ਪਤਨੀ ਦਾ ਅਕਾਊਂਟ ਬਣਿਆ ਹੋਇਆ ਸੀ। ਮੈਂ ਆਪਣੀ ਪਤਨੀ ਦੇ ਅਕਾਊਂਟ ਵਿੱਚ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ ਸੀ। ਮਗਰ ਬਹੁਤ ਅਜੀਬ ਗੱਲ ਸੀ ਕਿ ਮੇਰੀ ਪਤਨੀ ਇੱਕ ਮਹੀਨਾ ਪੂਰਾ ਵੀ ਨਹੀਂ ਹੁੰਦਾ ਸੀ ਕਿ ਮੇਰੀ ਭੇਜੀ ਹੋਈ ਰਕਮ ਪਹਿਲਾਂ ਹੀ ਖਤਮ ਕਰ ਦਿੰਦੀ ਸੀ। ਹਾਲਾਂਕਿ ਉਹ ਆਪਣੇ ਪੇਕਿਆਂ ਦੇ ਰਹਿ ਰਹੀ ਸੀ। ਮੈਨੂੰ ਕਹਿੰਦੀ ਸੀ ਕਿ ਸਾਡੇ ਘਰ ਬੇਟਾ ਹੋਇਆ ਹੈ ਤੇ ਬੇਟੇ ਦੀ ਤਬੀਅਤ ਠੀਕ ਨਹੀਂ, ਉਸਦੀ ਦਵਾਈ ਦਾ ਖਰਚਾ, ਪਹਿਲਾ ਬੱਚਾ ਹੈ, ਕੱਪੜਿਆਂ ਦੀ ਸ਼ੋਪਿੰਗ ਦਾ ਖਰਚਾ, ਡਾਇਪਰ ਵਗੈਰਾ, ਦੁੱਧ ਦਾ ਡੱਬਾ ਖਰੀਦਣਾ ਪੈਂਦਾ ਹੈ। ਇਹ ਸਭ ਚੀਜ਼ਾਂ ਵਿੱਚ ਬਹੁਤ ਸਾਰੇ ਪੈਸੇ ਖਰਚ ਹੋ ਜਾਂਦੇ ਹਨ। ਮੈਂ ਉਸਨੂੰ ਕਈ ਵਾਰ ਕਿਹਾ ਕਿ ਤੂੰ ਇੱਕ ਵਾਰ ਘਰ ਗੇੜਾ ਮਾਰ ਆ ਤੇ ਥੋੜ੍ਹੇ ਪੈਸੇ ਮਾਂ ਨੂੰ ਵੀ ਦੇ ਦੇਣਾ। ਮੇਰੀ ਪਤਨੀ ਕੋਲ ਪਹਿਲਾਂ ਹੀ ਸਾਡੇ ਘਰ ਦੀ ਇੱਕ ਚਾਬੀ ਹੁੰਦੀ ਸੀ। ਮੈਨੂੰ ਲੱਗਿਆ ਕਿ ਉਹ ਇੱਕ ਦੋ ਵਾਰ ਮਾਂ ਨੂੰ ਦੇਖਣ ਚਲੀ ਗਈ ਹੋਵੇਗੀ ਉਹ ਤੇ ਉਹਨਾਂ ਨੂੰ ਪੈਸੇ ਦੇ ਆਈ ਹੋਵੇਗੀ। ਅਸੀਂ ਦੋਵੇਂ ਜਦੋਂ ਘਰ ਵਿੱਚ ਰਹਿੰਦੇ ਸੀ ਤਾਂ ਸਾਡੇ ਵਿੱਚ ਕਈ ਗੱਲਾਂ ਤੇ ਝਗੜਾ ਹੁੰਦਾ ਸੀ। ਸਭ ਤੋਂ ਜ਼ਿਆਦਾ ਝਗੜੇ ਦੀ ਵਜ੍ਹਾ ਮੇਰੀ ਮਾਂ ਹੀ ਹੁੰਦੀ ਸੀ। ਲੇਕਿਨ ਜਦੋਂ ਤੋਂ ਮੈਂ ਕਨੇਡਾ ਗਿਆ ਸੀ ਤੇ ਮੇਰੀ ਪਤਨੀ ਪੇਕਿਆਂ ਦੇ ਸੀ ਤਾਂ ਸਿਰਫ ਉਸਨੂੰ ਪੈਸਿਆਂ ਨਾਲ ਮਤਲਬ ਹੁੰਦਾ ਸੀ। ਉਹ ਮਹੀਨਾ ਪੂਰਾ ਹੋਣ ਤੋਂ ਪਹਿਲਾਂ ਹੀ ਸਾਰੇ ਪੈਸੇ ਖਤਮ ਕਰਨ ਤੋਂ ਬਾਅਦ ਮੇਰੇ ਤੋਂ ਦੁਬਾਰਾ ਪੈਸੇ ਮੰਗਦੀ ਸੀ। ਜਦੋਂ ਮੈਂ ਉਸ ਨਾਲ ਮਾਂ ਬਾਰੇ ਗੱਲ ਕਰਦਾ ਤਾਂ ਉਹ ਕਹਿ ਦਿੰਦੀ ਸੀ ਕਿ ਮੈਂ ਮਾਂ ਕੋਲ ਗਈ ਸੀ, ਉਹਨਾਂ ਨੂੰ ਪੈਸੇ ਦੇ ਕੇ ਆਈ ਸੀ। ਮਗਰ ਸੱਚ ਇਹ ਸੀ ਕਿ ਮੇਰੀ ਪਤਨੀ ਸਿਰਫ ਆਪਣੇ ਪੇਕਿਆਂ ਵਿੱਚ ਹੀ ਸੀ। ਉਹ ਕਦੀ ਮੇਰੀ ਮਾਂ ਦਾ ਹਾਲ ਚਾਲ ਪੁੱਛਣ ਵੀ ਵਾਪਸ ਨਹੀਂ ਗਈ ਸੀ। ਮੈਂ ਵੀ ਆਪਣੀ ਮਾਂ ਨਾਲ ਆਪ ਗੱਲ ਨਾ ਕੀਤੀ। ਸਿਰਫ ਆਪਣੀ ਪਤਨੀ ਦੀਆਂ ਗੱਲਾਂ ਸੁਣ ਕੇ ਹੀ ਦਿਲ ਨੂੰ ਤਸੱਲੀ ਦਿੰਦਾ ਰਿਹਾ। ਇੱਕ ਦਿਨ ਮੇਰੇ ਕੋਲ ਮਾਮਾ ਜੀ ਦਾ ਫੋਨ ਆਇਆ। ਮਾਮਾ ਜੀ ਨੇ ਦੱਸਿਆ, ਬੇਟਾ ਕਾਫੀ ਦਿਨ ਹੋ ਗਏ, ਤੇਰੀ ਮਾਂ ਦਾ ਕੁਝ ਪਤਾ ਨਹੀਂ ਕਿੱਥੇ ਹੈ। ਮੈਂ ਮਾਮਾ ਜੀ ਨੂੰ ਕਿਹਾ, ਮਾਮਾ ਜੀ, ਮਾਂ ਤਾਂ ਘਰ ਵਿੱਚ ਹੀ ਹੁੰਦੀ ਹੈ, ਤੁਸੀਂ ਚਾਹੋ ਤਾਂ ਉਹਨਾਂ ਨੂੰ ਜਾ ਕੇ ਮਿਲ ਆਓ ਤੇ ਘਰ ਵਿੱਚ ਇਕੱਲੀ ਰਹਿੰਦੀ ਹੈ, ਬੋਰ ਹੋ ਗਈ ਹੋਵੇਗੀ, ਤੁਸੀਂ ਉਹਨਾਂ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਇਓ ਤੇ ਜਦੋਂ ਘਰ ਜਾਓ ਤਾਂ ਮੇਰੀ ਉਹਨਾਂ ਨਾਲ ਗੱਲ ਕਰਵਾ ਦੇਣਾ। ਮਾਮਾ ਜੀ ਕਹਿਣ ਲੱਗੇ, ਠੀਕ ਹੈ ਬੇਟਾ, ਗੱਲ ਕਰਵਾ ਦੇਵਾਂਗਾ ਤੇ ਆਪਣੇ ਘਰ ਵੀ ਲੈ ਜਾਵਾਂਗਾ। ਮਗਰ ਕਈ ਮਹੀਨੇ ਗੁਜ਼ਰ ਗਏ, ਮੇਰੀ ਪਤਨੀ ਤਾਂ ਮੇਰੀ ਮਾਂ ਦੇ ਬਾਰੇ ਕੋਈ ਜ਼ਿਕਰ ਹੀ ਨਹੀਂ ਸੀ ਕਰਦੀ ਤੇ ਮੈਂ ਉਸ ਨਾਲ ਕੋਈ ਵੀ ਗੱਲ ਕਰਦਾ ਤਾਂ ਉਹ ਗੱਲ ਨੂੰ ਘੁਮਾ ਦਿੰਦੀ ਤੇ ਹੁਣ ਕਾਫੀ ਸਮਾਂ ਬੀਤ ਚੁੱਕਿਆ ਸੀ, ਮਾਮਾ ਜੀ ਦਾ ਵੀ ਫੋਨ ਨਹੀਂ ਆਇਆ ਸੀ। ਇੱਕ ਦਿਨ ਕਨੇਡਾ ਵਿੱਚ ਮੈਨੂੰ ਇੱਕ ਪੁਰਾਣਾ ਜਾਣ ਪਹਿਚਾਣ ਵਾਲਾ ਮਿਲ ਗਿਆ। ਉਹ ਵੀ ਉੱਥੇ ਨੌਕਰੀ ਕਰ ਰਿਹਾ ਸੀ। ਉਸਨੇ ਮੈਨੂੰ ਪਹਿਚਾਣ ਕੇ ਮੈਨੂੰ ਇੱਕ ਗੱਲ ਦੱਸੀ। ਕਹਿਣ ਲੱਗਾ, ਯਾਰ ਬੜਾ ਅਫਸੋਸ ਹੋਇਆ, ਦੋ ਮਹੀਨੇ ਹੋ ਗਏ ਤੇਰੇ ਮਾਮਾ ਜੀ ਦੀ ਮੌਤ ਨੂੰ, ਉੱਪਰ ਵਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ, ਤੂੰ ਕਹਿ ਕੀ ਰਿਹਾ ਹੈ, ਕਿਵੇਂ ਤੇ ਕਦੋਂ, ਇਹ ਸਭ ਕੁਝ ਕਿਵੇਂ ਹੋਇਆ? ਉਸਨੇ ਦੱਸਿਆ ਕਿ ਹਾਦਸਾ ਹੋਇਆ ਸੀ। ਉਹਨਾਂ ਦੇ ਘਰ ਵਾਲਿਆਂ ਨੇ ਦੱਸਿਆ, ਸ਼ਾਇਦ ਉਹ ਆਪਣੀ ਭੈਣ ਦੇ ਘਰ ਜਾ ਰਿਹਾ ਸੀ, ਮਤਲਬ ਤੇਰੇ ਘਰ ਜਾ ਰਹੇ ਸਨ। ਕਿਸੇ ਟਰੱਕ ਨੇ ਪਿੱਛੋਂ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਉਹਨਾਂ ਦੀ ਜਾਨ ਚਲੀ ਗਈ। ਇਹ ਸੁਣ ਕੇ ਮੈਨੂੰ ਬੇਹੱਦ ਅਫਸੋਸ ਹੋਇਆ, ਲੇਕਿਨ ਸਭ ਤੋਂ ਜ਼ਿਆਦਾ ਗੁੱਸਾ ਮੈਨੂੰ ਆਪਣੀ ਪਤਨੀ ਤੇ ਆਇਆ। ਮਾਮਾ ਜੀ ਨਾਲ ਗੱਲ ਹੋਣ ਤੋਂ ਅਗਲੇ ਦਿਨ ਮੈਂ ਆਪਣੀ ਪਤਨੀ ਨਾਲ ਗੱਲ ਕੀਤੀ ਤੇ ਉਸਨੂੰ ਕਿਹਾ ਸੀ ਕਿ ਮਾਮਾ ਜੀ ਨਾਲ ਮੇਰੀ ਗੱਲ ਹੋਈ ਸੀ, ਮੈਂ ਮਾਮਾ ਜੀ ਨੂੰ ਕਿਹਾ ਸੀ ਕਿ ਉਹ ਘਰ ਜਾ ਕੇ ਮਾਂ ਨੂੰ ਮਿਲ ਆਵੇ ਤੇ ਉਹਨਾਂ ਨੂੰ ਆਪਣੇ ਨਾਲ ਆਪਣੇ ਹੀ ਘਰ ਲੈ ਜਾਵੇ। ਉਦੋਂ ਤੋਂ ਮੇਰੀ ਪਤਨੀ ਮੇਰੀ ਗੱਲ ਚੁੱਪਚਾਪ ਸੁਣ ਲਈ। ਲੇਕਿਨ ਕੁਝ ਦਿਨਾਂ ਬਾਅਦ ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਤੇ ਮੈਂ ਉਸ ਕੋਲੋਂ ਪੁੱਛਿਆ ਕਿ ਤੂੰ ਘਰ ਗਈ ਸੀ ਦੁਬਾਰਾ, ਤਾਂ ਉਸਨੇ ਕਿਹਾ ਕਿ ਹਾਂ ਗਈ ਸੀ, ਘਰ ਵਿੱਚ ਤਾਲਾ ਲੱਗਿਆ ਹੋਇਆ ਸੀ, ਤੇਰੀ ਮਾਂ ਮਾਮਾ ਜੀ ਦੇ ਘਰ ਚਲੀ ਗਈ ਹੈ, ਮੇਰੀ ਉਹਨਾਂ ਨਾਲ ਗੱਲ ਹੋਈ ਸੀ। ਮਗਰ ਜਦੋਂ ਮਾਮਾ ਜੀ ਸਾਡੇ ਘਰ ਪਹੁੰਚੇ ਹੀ ਨਹੀਂ ਸੀ, ਰਸਤੇ ਵਿੱਚ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਫਿਰ ਮੇਰੀ ਪਤਨੀ ਨੇ ਮੈਨੂੰ ਝੂਠ ਕਿਉਂ ਬੋਲਿਆ? ਫਿਰ ਮੇਰੀ ਮਾਂ ਦਾ ਕੀ ਹੋਇਆ ਹੋਵੇਗਾ? ਉਸ ਘਰ ਵਿੱਚ ਹੈ ਜਾਂ ਫਿਰ ਮੇਰੇ ਦਿਮਾਗ ਵਿੱਚ ਢੇਰ ਸਾਰੇ ਸਵਾਲ ਆਉਣ ਲੱਗੇ। ਇੰਨਾ ਕਹਿ ਕੇ ਗੁਰਜੋਤ ਰੋਣ ਲੱਗਾ। ਉਸਦੀ ਆਵਾਜ਼ ਕੰਬ ਰਹੀ ਸੀ। ਮੈਂ ਵੀ ਉਸਦੀ ਕਹਾਣੀ ਸੁਣ ਕੇ ਗੁੰਮ ਹੋ ਗਿਆ ਸੀ। ਉਸਨੇ ਕਿਹਾ, ਸਿਰਫ ਇੰਨਾ ਹੀ ਨਹੀਂ, ਬਲਕਿ ਮੇਰੀ ਪਤਨੀ ਨੇ ਉਸ ਤੋਂ ਬਾਅਦ ਮੇਰਾ ਫੋਨ ਚੱਕਣਾ ਵੀ ਬੰਦ ਕਰ ਦਿੱਤਾ। ਮੈਨੂੰ ਆਪਣੀ ਪਤਨੀ ਦੇ ਬਾਰੇ ਕੁਝ ਵੀ ਨਹੀਂ ਪਤਾ। ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਨਾ ਕੋਈ ਸੰਦੇਸ਼ ਆਇਆ ਤੇ ਨਾ ਕੋਈ ਖ਼ਬਰ ਮਿਲੀ। ਮੈਂ ਸਮਝਿਆ ਮਾਂ ਮਾਮਾ ਜੀ ਦੇ ਘਰ ਚਲੀ ਗਈ ਹੋਵੇਗੀ ਜਾਂ ਫਿਰ ਆਪਣੀ ਕਿਸੇ ਸਹੇਲੀ ਦੇ ਘਰ ਚਲੀ ਗਈ ਹੋਵੇਗੀ। ਲੇਕਿਨ ਮੇਰੇ ਕੋਲ ਮਾਂ ਦੀ ਕਿਸੇ ਸਹੇਲੀ ਦਾ ਨੰਬਰ ਵੀ ਨਹੀਂ ਸੀ। ਪਰ ਸੱਚ ਤਾਂ ਇਹ ਸੀ ਕਿ ਉਹ ਮੇਰੇ ਬਾਅਦ ਇਕੱਲੀ ਰਹਿ ਗਈ ਸੀ। ਗੁਰਜੋਤ ਦੀ ਗੱਲ ਸੁਣ ਕੇ ਮੇਰਾ ਦਿਲ ਰੁਕ ਗਿਆ ਸੀ। ਇੱਕ ਪੂਰੇ ਸਾਲ ਤੱਕ ਇੱਕ ਔਰਤ ਇੱਕ ਗਲਤਫਹਿਮੀ ਦੀ ਬੁਨਿਆਦ ਤੇ ਬਰਬਾਦ ਹੋ ਚੁੱਕੀ ਸੀ। ਮੈਂ ਕਿਹਾ, ਫਿਰ ਕੀ ਕੀਤਾ ਤੂੰ? ਮੈਂ ਉਸਨੂੰ ਹੌਲੇ ਜਿਹੇ ਪੁੱਛਿਆ। ਉਸਨੇ ਕਿਹਾ, ਉਸ ਰਾਤ ਮੈਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਦਰਵਾਜ਼ਾ ਖੜਕ ਰਿਹਾ ਸੀ। ਜਿਸ ਘਰ ਦੇ ਦਰਵਾਜ਼ੇ ਨੂੰ ਮੈਂ ਤਾਲਾ ਲਗਾ ਕੇ ਆਇਆ ਸੀ, ਉਸ ਦਰਵਾਜ਼ੇ ਦੇ ਪਿੱਛੇ ਮੈਨੂੰ ਆਵਾਜ਼ ਆਈ, ਬੇਟਾ, ਬੇਟਾ, ਮੈਂ ਤੇਰੇ ਘਰ ਦੇ ਅੰਦਰ ਹਾਂ, ਮੈਨੂੰ ਬਚਾ ਲੈ। ਇਸ ਦਾ ਮਤਲਬ ਸਾਫ਼-ਸਾਫ਼ ਇਹੀ ਸੀ ਕਿ ਜਿਸ ਦਿਨ ਮੈਂ ਆਪਣੀ ਮਾਂ ਨੂੰ ਘਰ ਅੰਦਰ ਬੰਦ ਕਰ ਆਇਆ ਸੀ, ਉਹ ਤਾਲਾ ਉਸੇ ਤਰ੍ਹਾਂ ਲੱਗਿਆ ਹੋਇਆ ਸੀ। ਮੇਰੀ ਮਾਂ ਪੂਰੇ ਇੱਕ ਸਾਲ ਤੱਕ ਉਸ ਘਰ ਅੰਦਰ ਕੈਦ ਰਹੀ। ਹੁਣ ਮੈਂ ਨਹੀਂ ਜਾਣਦਾ ਸੀ ਕਿ ਮੇਰੀ ਮਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹਨ ਤੇ ਕਿਸ ਤਰ੍ਹਾਂ ਦੀ ਨਹੀਂ। ਮਗਰ ਗੁੱਸਾ ਮੈਨੂੰ ਆਪਣੀ ਪਤਨੀ ਤੇ ਆਉਂਦਾ ਹੈ, ਜੋ ਮੈਨੂੰ ਇਹ ਤਸੱਲੀ ਦੇ ਰਹੀ ਸੀ ਕਿ ਮਾਂ ਠੀਕ ਹੈ, ਮੈਂ ਉਹਨਾਂ ਨੂੰ ਪੈਸੇ ਵੀ ਦੇ ਕੇ ਆਉਂਦੀ ਹਾਂ। ਹੁਣ ਮੈਂ ਕਾਫ਼ੀ ਸਮੇਂ ਤੋਂ ਆਪਣੀ ਪਤਨੀ ਦਾ ਫੋਨ ਟਰਾਈ ਕਰ ਰਿਹਾ ਸੀ, ਉਸਦਾ ਕੋਈ ਜਵਾਬ ਨਹੀਂ ਆਇਆ। ਉਸਦੇ ਪੇਕੇ ਗਿਆ ਤਾਂ ਉੱਥੇ ਵੀ ਕੋਈ ਨਹੀਂ ਸੀ, ਉੱਥੇ ਵੀ ਤਾਲਾ ਲੱਗਿਆ ਹੋਇਆ ਸੀ। ਘਰ ਗਿਆ, ਉੱਥੇ ਵੀ ਤਾਲਾ ਲੱਗਿਆ ਹੋਇਆ ਸੀ ਜੋ ਮੈਂ ਲਗਾ ਕੇ ਆਇਆ ਸੀ। ਉਸਦੀ ਚਾਬੀ ਅਜੇ ਵੀ ਮੇਰੇ ਕੋਲ ਸੀ। ਹਿੰਮਤ ਨਾ ਹੋਈ ਤਾਲਾ ਖੋਲ੍ਹ ਕੇ ਘਰ ਦੇ ਅੰਦਰ ਜਾਣ ਦੀ। ਸੋਚਿਆ ਕਿ ਕੋਈ ਆਪਣਾ ਹੋਵੇ ਜਿਸ ਨੂੰ ਮੈਂ ਆਪਣੀ ਪੂਰੀ ਕਹਾਣੀ ਸੁਣਾ ਸਕਾਂ। ਕੋਈ ਇਹੋ ਜਿਹਾ ਜੋ ਮੇਰੀ ਗੱਲ ਸੁਣਨ ਤੋਂ ਬਾਅਦ ਮੇਰੇ ਨਾਲ ਚੱਲੇ, ਮੇਰੀ ਮਦਦ ਕਰੇ। ਇਸ ਲਈ ਮੈਂ ਤੇਰੇ ਕੋਲ ਆਇਆ ਹਾਂ। ਬਸ ਜਦੋਂ ਮੈਨੂੰ ਮਾਮਾ ਜੀ ਦੀ ਮੌਤ ਦੀ ਖ਼ਬਰ ਮਿਲੀ ਤਾਂ ਉਸ ਰਾਤ ਮੈਨੂੰ ਸੁਪਨਾ ਆਇਆ। ਉਦੋਂ ਮੈਂ ਉੱਥੋਂ ਵਾਪਸ ਆਉਣ ਦਾ ਫੈਸਲਾ ਕਰ ਲਿਆ। ਕੋਈ ਤਿਆਰੀ ਨਹੀਂ ਕੀਤੀ, ਬਸ ਇੱਕ ਛੋਟਾ ਜਿਹਾ ਬੈਗ ਤੇ ਮਾਂ ਦੀ ਉਹ ਫੋਟੋ ਜੋ ਮੇਰੇ ਪਰਸ ਵਿੱਚ ਹਮੇਸ਼ਾ ਰਹਿੰਦੀ ਸੀ। ਰਾਤ ਦਾ ਪਲੇਨ ਦਾ ਸਫ਼ਰ ਮੈਨੂੰ ਬਹੁਤ ਲੰਬਾ ਲੱਗਣ ਲੱਗਿਆ। ਮੈਂ ਕੱਲ੍ਹ ਰਾਤ ਹੀ ਇੱਥੇ ਪਹੁੰਚਿਆ।
ਹਾਂ। ਮੈਂ ਕਿਹਾ, ਗੁਰਜੋਤ, ਤੈਨੂੰ ਕਿਸੇ ਨੇ ਵੀ ਤੇਰੀ ਮਾਂ ਦੇ ਬਾਰੇ ਕੁਝ ਨਹੀਂ ਦੱਸਿਆ? ਉਸਨੇ ਕਿਹਾ, ਰਾਤ ਨੂੰ ਹਨੇਰਾ ਸੀ, ਗਲੀ ਸੁੰਨਸਾਨ ਪਈ ਸੀ। ਦਰਵਾਜ਼ੇ ਦੇ ਸਾਹਮਣੇ ਜਾ ਕੇ ਖੜ੍ਹਾ ਹੋਇਆ ਤੇ ਮੇਰੀ ਹਿੰਮਤ ਟੁੱਟ ਗਈ। ਪੂਰਾ ਇੱਕ ਸਾਲ ਗੁਜ਼ਰ ਚੁੱਕਿਆ ਸੀ, ਪਰ ਉਹੀ ਤਾਲਾ ਉਹਨਾਂ ਦਾ ਉੱਦਾਂ ਦਾ ਉੱਦਾਂ ਹੀ ਲੱਗਾ ਹੋਇਆ ਸੀ। ਉਸ 'ਤੇ ਧੂੜ ਮਿੱਟੀ ਜੰਮੀ ਹੋਈ ਸੀ। ਗੁਆਂਢਣ ਦੇ ਦਰਵਾਜ਼ੇ ਬੰਦ ਸਨ। ਕੋਈ ਹਰਕਤ ਨਹੀਂ ਹੋ ਰਹੀ ਸੀ। ਮੈਂ ਕੁਝ ਮਿੰਟ ਉੱਥੇ ਖੜ੍ਹਾ ਰਿਹਾ, ਫਿਰ ਵਾਪਸ ਪਲਟ ਆਇਆ। ਸਿੱਧਾ ਮੰਦਰ ਗਿਆ। ਉੱਥੇ ਜਾ ਕੇ ਬਹੁਤ ਰੋਇਆ। ਯਾਦ ਆਈ ਮੈਨੂੰ ਕੁਝ ਹੋਰ ਨਹੀਂ ਸੁੱਝ ਰਿਹਾ ਸੀ ਕਿ ਗੁਰਜੋਤ ਚੁੱਪ ਹੋ ਗਿਆ। ਮੈਂ ਕਿਹਾ, ਗੁਰਜੋਤ, ਹੁਣ ਕੀ ਕਰਨਾ ਹੈ? ਹੁਣ ਆਪਣੇ ਘਰ ਦਾ ਦਰਵਾਜ਼ਾ ਬੰਦ ਪਿਆ ਖੋਲ੍ਹ ਦੇ, ਉਸਨੂੰ ਖੋਲ੍ਹਣ ਦੀ ਕੋਸ਼ਿਸ਼ ਕਰ। ਉਸਨੇ ਕਿਹਾ, ਦਰਵਾਜ਼ਾ ਖੋਲ੍ਹਣ ਦੀ ਮੇਰੇ ਵਿੱਚ ਹਿੰਮਤ ਨਹੀਂ ਹੈ। ਮੈਂ ਕਿਹਾ, ਦਰਵਾਜ਼ਾ ਤਾਂ ਖੋਲ੍ਹਣਾ ਹੀ ਪਵੇਗਾ, ਦੇਖਣਾ ਹੀ ਪਵੇਗਾ ਕਿ ਤੇਰੀ ਮਾਂ ਜਿੰਦਾ ਹੈ ਜਾਂ ਨਹੀਂ। ਤੇ ਐਨੇ ਨੂੰ ਉਸਨੇ ਮੇਰੇ ਚਿਹਰੇ ਵੱਲ ਦੇਖਿਆ ਤੇ ਰੋਂਦੀਆਂ ਹੋਈਆਂ ਅੱਖਾਂ ਨਾਲ ਕਹਿਣ ਲੱਗਾ, ਜੇਕਰ ਮੇਰੀ ਮਾਂ ਉੱਥੇ ਨਾ ਹੋਈ ਤਾਂ ਕੀ ਮੈਂ ਉਹਨਾਂ ਦੀ ਇਹੋ ਜਿਹੀ ਹਾਲਤ ਦੇਖ ਸਕਾਂਗਾ ਜੋ ਇਸ ਬੰਦ ਘਰ ਦੇ ਅੰਦਰ ਪਈ ਹੋਵੇਗੀ? ਉਸਦੀ ਗੱਲ ਸੁਣ ਕੇ ਮੈਂ ਵੀ ਖਾਮੋਸ਼ ਹੋ ਗਿਆ। ਮੈਂ ਦੁਬਾਰਾ ਉਸ ਨਾਲ ਗੱਲ ਕੀਤੀ ਤੇ ਕਿਹਾ, ਤੂੰ ਇਸ ਬਾਰੇ ਕਿਸੇ ਹੋਰ ਨੂੰ ਦੱਸਿਆ ਹੈ? ਉਸਨੇ ਕਿਹਾ, ਨਹੀਂ, ਅਜੇ ਤੱਕ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ। ਹੁਣ ਸੋਚ ਰਿਹਾ ਹਾਂ ਕਿ ਇੱਕ ਐਫ ਆਈ ਆਰ ਦਰਜ ਕਰਵਾ ਦਿੰਦਾ ਹਾਂ, ਮਗਰ ਡਰ ਲੱਗ ਰਿਹਾ ਹੈ ਜੇਕਰ ਕੁਝ ਬੁਰਾ ਹੋ ਗਿਆ ਤਾਂ ਸਾਰਾ ਇਲਜ਼ਾਮ ਮੇਰੇ 'ਤੇ ਆਵੇਗਾ। ਮੇਰਾ ਦਿਲ ਤਾਂ ਇਹੀ ਕਹਿੰਦਾ ਹੈ ਕਿ ਮਾਂ ਕਿਤੇ ਨਹੀਂ ਗਈ, ਨਾ ਕਿਸੇ ਨੇ ਉਸਨੂੰ ਸੰਭਾਲਿਆ, ਉਹ ਉੱਥੇ ਹੀ ਇਕੱਲੀ ਰਹੀ ਹੋਵੇਗੀ। ਗੁਰਜੋਤ ਦੀਆਂ ਗੱਲਾਂ ਵਿੱਚ ਬਹੁਤ ਮਾਯੂਸੀ ਸੀ। ਲੇਕਿਨ ਗਲਤੀ ਤਾਂ ਉਸਨੇ ਕੀਤੀ ਸੀ। ਉਹ ਖੁਦ ਨੂੰ ਉਸ ਗਲਤੀ ਦੀ ਸਜ਼ਾ ਦਾ ਹੱਕਦਾਰ ਸਮਝ ਰਿਹਾ ਸੀ। ਇੱਕ ਪਾਸੇ ਉਹ ਆਪਣੀ ਪਤਨੀ ਵੱਲੋਂ ਪਰੇਸ਼ਾਨ ਸੀ ਤੇ ਦੂਜੇ ਪਾਸੇ ਮਾਂ ਦੇ ਨਾਲ ਜੋ ਉਸਨੇ ਕੀਤੀ ਸੀ, ਉਸਦੀ ਵਜ੍ਹਾ ਤੋਂ ਬਹੁਤ ਪਛਤਾ ਰਿਹਾ ਸੀ। ਮੈਂ ਕਿਹਾ, ਚੱਲ ਤੇਰੀ ਪਤਨੀ ਨੂੰ ਲੱਭਦੇ ਹਾਂ। ਉਹ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਕਿੱਥੋਂ ਲੱਭਾਂਗੇ? ਮੈਂ ਸਵੇਰੇ ਉਸਦੇ ਪੇਕਿਆਂ ਦੇ ਗਿਆ ਸੀ, ਉੱਥੇ ਜਿੰਦਰਾ ਲੱਗਿਆ ਹੋਇਆ ਹੈ। ਆਸ-ਪਾਸ ਦੇ ਲੋਕਾਂ ਤੋਂ ਮੈਂ ਕੁਝ ਵੀ ਨਹੀਂ ਪੁੱਛਿਆ। ਮੈਂ ਕਿਹਾ, ਤਾਂ ਫਿਰ ਤੂੰ ਆਪਣੀ ਪਤਨੀ ਨੂੰ ਲੱਭ, ਉਸਦੇ ਕੋਲ ਤੇਰਾ ਬੱਚਾ ਵੀ ਹੈ ਜਿਸਨੂੰ ਤੂੰ ਅਜੇ ਤੱਕ ਦੇਖਿਆ ਵੀ ਨਹੀਂ, ਤੇ ਤੇਰੀ ਪਤਨੀ ਚੰਗੀ ਭਲੀ ਤੈਨੂੰ ਛੱਡ ਕੇ ਇਸ ਤਰ੍ਹਾਂ ਕਿਵੇਂ ਜਾ ਸਕਦੀ ਹੈ? ਤੈਨੂੰ ਤੇਰੀ ਪਤਨੀ ਮਿਲ ਜਾਏਗੀ, ਤੂੰ ਉਸਨੂੰ ਲੱਭਣ ਦੀ ਕੋਸ਼ਿਸ਼ ਕਰ ਤੇ ਉਸ ਕੋਲੋਂ ਪੁੱਛ ਕਿ ਤੇਰੀ ਮਾਂ ਨੂੰ ਮਿਲਣ ਕਿਉਂ ਨਹੀਂ ਗਈ। ਗੁਰਜੋਤ ਦੇ ਅੰਦਰ ਹਿੰਮਤ ਤਾਂ ਨਹੀਂ ਸੀ, ਲੇਕਿਨ ਮੈਂ ਉਸਨੂੰ ਤਸੱਲੀ ਦਿੱਤੀ ਤੇ ਕਿਹਾ, ਮੈਂ ਤੇਰੇ ਨਾਲ ਹਾਂ, ਤੈਨੂੰ ਪਰਵਾਹ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਗੁਰਜੋਤ ਨੂੰ ਲੈ ਕੇ ਉਸਦੀ ਪਤਨੀ ਦੇ ਪੇਕਿਆਂ ਦੇ ਪਹੁੰਚ ਗਿਆ। ਉੱਥੇ ਜਾ ਕੇ ਅਸੀਂ ਆਸ-ਪਾਸ ਦੇ ਲੋਕਾਂ ਤੋਂ ਪਤਾ ਕੀਤਾ ਕਿ ਮਨਜੀਤ ਦੇ ਪਰਿਵਾਰ ਵਾਲੇ ਕਿੱਥੇ ਗਏ ਹਨ। ਉਹਨਾਂ ਲੋਕਾਂ ਨੇ ਦੱਸਿਆ ਕਿ ਮਨਜੀਤ ਨੇ ਦੂਜਾ ਵਿਆਹ ਕਰਵਾ ਲਿਆ ਹੈ। ਇਹ ਸੁਣ ਕੇ ਗੁਰਜੋਤ ਹੈਰਾਨ ਰਹਿ ਗਿਆ ਕਿ ਉਸਦੀ ਪਤਨੀ ਨਾਲ ਉਸਦੀ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਗੱਲ ਹੋਈ ਸੀ। ਗੁਆਂਢੀਆਂ ਨੇ ਦੱਸਿਆ ਕਿ ਹਾਂ ਹਾਂ, ਪਿਛਲੇ ਮਹੀਨੇ ਤੱਕ ਤਾਂ ਉਹ ਲੋਕ ਇੱਥੇ ਹੀ ਰਹਿੰਦੇ ਸਨ, ਲੇਕਿਨ ਉਸ ਤੋਂ ਬਾਅਦ ਘਰ ਵੇਚ ਕੇ ਕਿੱਥੇ ਚਲੇ ਗਏ, ਸਾਨੂੰ ਕੁਝ ਨਹੀਂ ਪਤਾ। ਮਗਰ ਸਾਨੂੰ ਤਾਂ ਇਹ ਪਤਾ ਲੱਗ ਗਿਆ ਸੀ ਕਿ ਮਨਜੀਤ ਦੇ ਪਤੀ ਨੇ ਉਸਨੂੰ ਛੱਡ ਦਿੱਤਾ ਹੈ ਤੇ ਉਸਨੂੰ ਛੱਡ ਕੇ ਕਨੇਡਾ ਚਲਾ ਗਿਆ ਹੈ ਤੇ ਮਨਜੀਤ ਪਿਛਲੇ ਇੱਕ ਸਾਲ ਤੋਂ ਆਪਣੇ ਮਾਤਾ-ਪਿਤਾ ਦੇ ਨਾਲ ਰਹਿ ਰਹੀ ਸੀ। ਉਹ ਲੋਕ ਤਾਂ ਗਰੀਬ ਸਨ, ਪਰ ਪਤਾ ਨਹੀਂ ਉਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਸਨ। ਉਹਨਾਂ ਨੇ ਇਸ ਘਰ ਨੂੰ ਵੇਚਣ ਦਾ ਫੈਸਲਾ ਕਰ ਲਿਆ। ਲੇਕਿਨ ਘਰ ਵੇਚਣ ਤੋਂ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਮਨਜੀਤ ਦਾ ਵਿਆਹ ਕਰਵਾਇਆ। ਉਹ ਲੜਕਾ ਇੱਥੇ ਬਹੁਤ ਆਉਂਦਾ ਜਾਂਦਾ ਸੀ, ਮਨਜੀਤ ਨੂੰ ਮਿਲਦਾ ਸੀ। ਸੁਣਿਆ ਸੀ ਮਨਜੀਤ ਦਾ ਪਹਿਲੇ ਪਤੀ ਨਾਲ ਤਲਾਕ ਹੋ ਚੁੱਕਿਆ ਹੈ, ਇਸ ਲਈ ਉਸਨੇ ਦੂਜਾ ਵਿਆਹ ਕਰਵਾ ਲਿਆ ਹੈ। ਇਹ ਗੱਲ ਸੁਣ ਕੇ ਗੁਰਜੋਤ ਨੂੰ ਇੱਕ ਜ਼ੋਰਦਾਰ ਝਟਕਾ ਲੱਗਿਆ। ਉਸਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸਦੀ ਪਤਨੀ ਨੇ ਉਸ ਨਾਲ ਕੀ ਕੀਤਾ ਹੈ। ਉਹ ਰੋਣ ਲੱਗਾ ਤੇ ਫਿਰ ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਗੁਆਂਢ ਦੀ ਔਰਤ ਨੂੰ ਸਵਾਲ ਕੀਤਾ ਕਿ ਮਨਜੀਤ ਦੇ ਕੋਲ ਇੱਕ ਬੱਚਾ ਵੀ ਸੀ, ਉਹ ਕਿੱਥੇ ਹੈ? ਹਾਂਜੀ ਦੋਸਤੋ, ਇਹ ਸੀ ਸਾਡੀ ਕਹਾਣੀ ਦਾ ਅੱਜ ਪਹਿਲਾ ਭਾਗ। ਅਗਲੇ ਭਾਗ ਨੂੰ ਆਪਾਂ ਕੱਲ੍ਹ ਪੇਸ਼ ਕਰਾਂਗੇ। ਤੁਹਾਨੂੰ ਇਹ ਭਾਗ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।